ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ ਤੇ ਦੋਨੇ ਬਾਈ ਟੌਪ ਬਰੀਡ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਡਾਕਟਰ ਆਪਾਂ ਨੂੰ ਨੇੜੇ।
ਨੇੜੇ ਪਿੰਡ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਜਾਂਦਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 95014 ਬਈ 33579 ਬਈ।
ਠੀਕ ਆ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਭਰ ਕਰਕੇ ਲੈ ਬਈ ਡਾਕਟਰ, ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਠੀਕ ਆ ਬਾਈ।
ਹਾਂ ਬਈ।
ਠੀਕ ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਆ ਵੱਛੀ।
ਕਦੋਂ ਸੂਈ ਆ?
ਰਾਤ ਸੂਈ ਹੈਗੀ।
ਜੇਰ ਪੈ ਗਈ?
ਜੇਰ ਇਹਦੀ ਆ ਬੱਠਲ 'ਚ ਪਈ ਹੈਗੀ।
ਜੇਰ ਬਾਈ ਆ ਰੱਖੀ ਬੈਠਾ, ਕੰਪਲੀਟ ਆ ਬਾਈ। ਤੇ ਬੱਚਾ ਕੀ ਦਿੱਤਾ ਕਰਮ ਵਾਲੀ?
ਡਾਕਟਰ ਇਹਦੇ ਸੈਕਸਡ ਲੱਗਿਆ ਵਾ ਸੀਗਾ।
ਠੀਕ ਆ।
ਸਪਾਈਕ ਦਾ। ਤੇ ਵੱਛੀ ਦਿੱਤੀ ਆ ਡਾਕਟਰ, ਬਹੁਤ ਨਜਾਇਜ਼ ਚੰਗੀ।
ਕਿਆ ਬਾਤ ਆ ਯਾਰ, ਬੱਚਾ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਇੱਕ ਨੰਬਰ ਹੈ ਯਾਰ, ਹਨਾ?
ਬੱਚੇ ਦਾ ਡਾਕਟਰ ਕੋਈ ਮੁੱਲ ਹੀ ਨਹੀਂ ਗਾ, ਆਪਾਂ ਨੂੰ ਸਟਰਾ ਵੀ ਦਿੱਤਾ ਗਾ ਬੰਦਿਆਂ ਨੇ।
ਠੀਕ ਆ।
ਕੋਈ ਕਹਿਣ ਦੀ ਗੱਲ ਨਹੀਂ ਜੀ। ਤੇ ਆਹ ਦੇਖ ਲੈ ਡਾਕਟਰ, ਸਪਾਈਕ ਦਾ ਸੈਕਸਡ ਸੀਮਨ ਲੱਗਿਆ ਵਾ ਸੀਗਾ ਵਹਿੜ ਦੇ।
ਸਟਰਾ ਹੈਗਾ, ਚਲੋ ਕੋਈ ਨਹੀਂ, ਕੋਈ ਚੱਕਰ ਨਹੀਂ।
ਤੇ ਬੱਚਾ ਦਿਖਾ ਦੇ ਡਾਕਟਰ।
ਕਿਆ ਬਾਤ।
ਕੋਈ ਬੱਚੇ ਦਾ ਡਾਕਟਰ ਮੁੱਲ ਹੀ ਨਹੀਂਗਾ, ਮੰਨ ਕੇ ਚੱਲ ਖੜਨੀ ਖੁੜਨੀ ਬੱਚੇ ਦੀ। ਤੇ ਬਾਕੀ ਪਿੱਛੋਂ ਪੁੱਛੋਂ ਡਾਕਟਰ ਚੌੜਾ ਚਾੜਾ।
ਸਹੀ
ਤੇ ਬਾਕੀ ਡਾਕਟਰ ਵੱਡਾ ਵੱਡਾ ਫੇਸ ਫੂਸ ਦਿਖਾਇਆ ਡਾਕਟਰ ਵੱਛੀ ਦਾ।
ਨਾਸਾਂ ਨੂਸਾਂ ਗੁਲਾਬੀ ਆ ਕਿ ਨਹੀਂ?
ਬੜਾ ਨਜਾਇਜ਼ ਜਮਾ ਡਾਕਟਰ ਕਿਤੇ ਬਾਗੀ 100 ਦੀ 100% ਪਿਓਰ HF ਆ ਗਈ, ਬਰੀਡ ਤਿਆਰ ਹੋ ਗਈ ਘਰੇ ਕਿਤੇ ਬਾਗੀ।
ਫੁੱਲ ਆ ਕਰਮ ਵਾਲੀ ਤੇ।
ਦੋ ਨਗ ਜਾਣਗੇ, ਇੱਕ ਨਗ ਨਹੀਂ ਜਾਂਦਾ ਡਾਕਟਰ।
ਸਹੀ ਗੱਲ ਆ ਬਾਈ।
ਤੇ ਬੱਚੇ ਦੀ ਗਰੋਥ ਦਿਖਾਏ ਡਾਕਟਰ, weight ਹੁਣੀ ਬੱਚੇ ਦਾ ਦੇਖ ਲੈ ਕਿੰਨਾ ਹੈਗਾ। ਤੇ ਲੱਤਾਂ ਲੁੱਤਾਂ ਤੇ ਤਾਹਾਂ ਤੋਂ ਚੌੜੀ ਚਾੜੀ ਤੇ ਲੰਬਾਈ ਲੰਬੂਈ ਦਿਖਾਏ ਡਾਕਟਰ ਧੌਣ ਦੀ।
ਸਹੀ ਗੱਲ।
ਤੇ ਕੰਨ ਦਿਖਾਏ ਡਾਕਟਰ, ਜਮੇ ਚਾਰ ਚਾਰ ਉਂਗਲਾਂ ਲੱਗਿਆ
ਚਾਰ ਚਾਰ ਉਂਗਲਾਂ ਦੇ ਕੰਨ, ਫੁੱਲ ਬਰੀਡ ਬੱਚਾ ਦਿੱਤਾ ਕਰਮ ਵਾਲੀ ਨੇ, ਚੰਗੇ ਸੀਮਨ ਹਾਂ, ਕੁਆਲਿਟੀ ਬਹੁਤ ਚੰਗੀ ਹੈ ਕਰਮ ਵਾਲੀ ਦੀ।
ਫੁੱਲ ਡਾਕਟਰ ਟੀਕੇ ਦਾ ਮੁੱਲ ਪਾਇਆ ਬੱਚੇ ਨੇ।
ਖੈਰ ਮਾਂ ਵੀ ਇਹਦੀ ਚੰਗੀ ਹੈ ਨਾ?
ਮਾਂ ਵੀ ਡਾਕਟਰ ਦੰਦਾਂ 'ਚ ਹੀ ਹੈਗੀ।
ਓਕੇ।
ਤੇ ਭਾ ਮਾੜੀਆਂ ਮੋਟੀਆਂ ਡਾਕਟਰ ਪਾ ਜਾਂਦਾ ਫਿਰ ਪਸ਼ੂ ਤਾਜ਼ਾ ਕਰਕੇ। ਤੇ ਸੀਲ ਠੰਡੀ ਡਾਕਟਰ ਇੰਨੀ ਕੁ ਹੈਗੀ।
ਲੇਵਾ ਬੜਾ ਚੰਗਾ ਹਨਾ?
ਆ ਡਾਕਟਰ ਮਗਰ ਸਾਂਖਾਂ ਜਿਹੀਆਂ ਆ ਗਈਆਂ ਮਾੜੀਆਂ ਮਾੜੀਆਂ। ਤੇ ਬਾਕੀ ਜਿਹੜਾ ਥਣ ਥੁਣ ਤੇ ਚਵਾਈ ਚੂਈ ਵਹਿੜ ਦੇ ਇੰਨੀ ਚੰਗੀ ਲੱਗੀ ਹੈਗੀ।
ਠੀਕ ਆ।
ਕਿੰਨੀ ਕਹਦੇ ਉਨੀ। ਪੂਰੀ ਸੀਲ ਠੰਡੀ ਆ ਡਾਕਟਰ। ਦੂਜੇ ਸੂਏ ਡਾਕਟਰ 22-23 ਕਿਲੋ ਦੁੱਧ ਪਾਇਆ ਹੋਇਆ ਵਹਿੜ ਦਾ।
ਓਕੇ।
ਤੇ ਬਰੀਡ ਵਹਿੜ ਦੀ ਵੀ ਕਿੰਨੀ ਕਹਦੇ ਉਨੀ ਹੈਗੀ।
ਸਹੀ ਆ। ਲੇਵਾ ਬੜਾ ਕਮਾਲ ਆ ਹਨਾ?
ਤੇ ਲੇਵਾ ਡਾਕਟਰ ਥਣ ਦੇਖ ਲੱਗਿਆ ਡਾਕਟਰ ਵਹਿੜ ਨੂੰ, ਕਾਹਦੀਆਂ ਗੱਲਾਂ ਆਈਆਂ।
ਥਣ, ਗੁਲਾਬੀ ਵਾਲਾ ਥਣ, ਕਿਆ ਬਾਤ ਆ ਬਈ, ਇੱਕ ਨੰਬਰ ਥਣ ਲੱਗਿਆ।
ਜੇ ਡਾਕਟਰ ਲੋਕ ਥਣ ਗੁਲਾਬੀ ਕਹਿੰਦੇ, ਲੇਵਾ ਵੀ ਗੁਲਾਬੀ ਗੁਲਾਬੀ ਆ ਵਹਿੜ ਦਾ।
ਸੱਚੀ ਗੱਲ ਆ ਬਾਈ, ਸੱਚੀ ਗੱਲ ਆ। ਬਾਕੀ ਜੋਸ਼ ਦੇਖ ਥਣਾਂ
ਜੋ ਸੇ ਡਾਕਟਰ ਰਾਤ ਸੂਈ ਆ, ਜਮਾ ਬੋਲਾ ਆਏ ਤਾਂ ਵਹਿੜ ਥੱਲੇ। ਡਾਕਟਰ ਭਲਾ ਭੁਲਾ ਲਾ ਕੇ ਵਹਿੜ ਨੇ ਇਹ ਰੰਗ ਢੰਗ ਹੀ ਹੋਰ ਕੱਢਣੇ ਹੈਗੇ।
ਤੇ ਵੱਡੀ ਨਾੜ ਦੇਖ ਲਓ।
ਵੱਡੀ ਦੇਖ ਲੈ ਡਾਕਟਰ, ਆਹ ਦੇਖ ਲੈ ਨਾੜਾਂ ਨੂੜਾਂ ਵਹਿੜ ਦੇ ਲੇਵੇ ਤੇ ਲੱਗੀਆਂ। ਤੇ ਸੀਲ ਠੰਡੀ ਦੇਖ ਲੈ ਡਾਕਟਰ, ਦੁੱਧ ਕਿਹੜੇ ਹਿਸਾਬ ਨਾਲ ਰੰਗ ਢੰਗ ਆ ਵਹਿੜ।
ਸਹੀ ਆ।
25 ਕਿਲੋ ਦੁੱਧ ਪਾ ਦੂਗੀ।
ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ
ਤੇ ਲੇਵਾ ਦਿਖਾਏ ਡਾਕਟਰ ਮਗਰੋਂ ਵਹਿੜ ਦਾ।
ਨੇ ਕੁਛ ਨਹੀਂ, ਲੇਵਾ ਦੇਖੋ ਕਮਾਲ ਦਾ।
ਤੇ ਡਾਕਟਰ ਤੜਕੇ 6-7 ਕਿਲੋ ਬੌਲੀ ਕੱਢਤੀ ਵੈੜ ਦੀ। ਤੇ ਆਹ ਢਿੱਲਾਂ ਢੁੱਲਾਂ ਆਈਆਂ, ਤੂੰ ਹੱਥ ਨੂੰ ਦੇਖੀ ਕੱਢਦੀ ਵੈੜ ਲੇਵਾ।
ਸਹੀ ਗੱਲ ਆ ਬਾਈ, ਕੀ ਬਾਤ।
ਤੂੰ ਡਾਕਟਰ ਆ ਲੇਵੇ ਲੂਵੇ ਦੀ ਕੁਆਲਿਟੀ ਵੈੜ ਦੀ ਜਿੰਨੀ ਕਹਦੇ ਉਨੀ ਚੰਗੀ।
ਕਮਾਲ।
ਤੇ ਇਧਰੋਂ ਵੀ ਥਣ ਲੇਵਾ ਦਿਖਾਏ ਡਾਕਟਰ। ਐ ਨਹੀਂ ਵੀ ਇੱਕ ਪਾਸੇ ਪੂਰਾ ਮਗਰ ਮੂਹਰ ਦਾ ਲੇਵਾ ਲੱਗਿਆ ਵੈੜ ਨੂੰ।
ਕੀ ਬਾਤ।
ਥਣ ਥੁਣ ਦੇਖ ਡਾਕਟਰ।
ਇੰਨੀ ਕਾ ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ। ਬਾਕੀ ਥਣ ਬਾਈ ਦੀ ਗੱਲ ਸਹੀ ਆ, ਬੜਾ ਚੰਗਾ ਲੱਗਿਆ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਬਾਕੀ ਡਾਕਟਰ ਬੱਚੀ ਐ ਨੀ ਵੀ ਪੱਕ ਪਾਉਣੇ ਚ ਹੈਗੀ। ਤੇ ਬਰੀਕੀਆਂ ਬਰੂਕੀਆਂ ਦਿਖਾਏ ਡਾਕਟਰ ਵੈੜ ਦੀਆਂ। ਸਰੀਰ ਸਰੂਰ ਵੈੜ ਦਾ ਕਿੰਨਾ ਚੰਗਾ। ਆਹ ਦੇਖ ਡਾਕਟਰ, ਪਸਲੀਆਂ ਪੁਸਲੀਆਂ ਉਵੇਂ ਦੀਂਦੀਆਂ ਗੀਆਂ।
ਸਹੀ ਗੱਲ ਆ ਬਾਈ।
ਦਿੱਤੀ ਡਾਕਟਰ ਵੈੜ ਦੀ ਵੀ ਸੀਮਨ ਟੇਲ ਹੈਗੀ ਉਹਨਾਂ ਨੇ।
ਓਕੇ।
ਉਹ ਡਾਕਟਰ ਯਾਦ ਨਹੀਂ ਕਿਹੜੇ ਦੀ ਆ, ਸਟਰਾ ਦਿੱਤਾ ਸੀ, ਸਟਰਾ ਮੈਂ ਲਿਆਇਆ ਸੀਗਾ।
ਠੀਕ ਆ।
ਤੇ ਫੇਸ ਫੂਸ ਦਿਖਾਇਆ ਡਾਕਟਰ ਬੱਚੀ ਦਾ।
ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ ਨਾ।
ਬਹੁਤ ਨਜਾਇਜ਼ ਚੰਗਾ ਡਾਕਟਰ ਫੇਸ ਤਾਂ ਹੈ ਕਿ ਜਰਸੀਆਂ ਵੈੜਾਂ ਦਾ ਨਹੀਂ ਹੁੰਦਾ।
ਸਹੀ ਗੱਲ ਆ,
ਉਹ ਚੀਜ਼ ਲੱਗਿਆ ਫੇਸ ਹੈਗਾ। ਦੇਖ ਡਾਕਟਰ ਕੰਨ ਕੁੰਨ ਵੈੜ ਦਾ।
ਕੀ ਬਾਤ ਆ ਬਾਈ।
ਇਹ ਡਾਕਟਰ ਹੈ ਵੀ ਦੰਦਾਂ 'ਚ ਹੀ ਆ ਵੈੜ, ਛਿੱਗ ਦੇ ਦੰਦ ਚੱਕਦੀ ਹੈਗੀ ਆ ਇਹਦੇ।
ਠੀਕ ਆ।
ਦੰਦ ਵੀ ਦਿਖਾ ਦੇ ਲੈ ਡਾਕਟਰ। ਹੈ ਦੁੱਧ ਦੰਦ ਡਾਕਟਰ ਇੱਕ ਇੱਕ ਕੰਨੀ ਖੜੀ ਹੈਗੀ। ਦੇਖ ਲੈ ਦੁੱਧ ਕੰਨੀ ਸਿੱਟੀ ਨਹੀਂ ਗਈ, ਖੜੀ ਹੈਗੀ ਪੂਰੀ ਡਾਕਟਰ, ਜਵਾਨੀ 'ਚ ਬੱਚੀ ਹੈ।
ਸਹੀ ਗੱਲ ਆ।
ਕੱਦ ਦਿਖਾਏ ਡਾਕਟਰ ਖੜ ਕੇ ਲੈ।
ਹਾਂ, ਕੱਦ ਦਾ ਅੰਦਾਜ਼ਾ ਲਾ ਲਿਓ ਬਾਈ ਦਾ, 6 ਫੁੱਟ ਕੱਦ ਹੋਊ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਕੱਦ ਵੀ ਚੰਗਾ, ਬਰੀਡ ਵੀ ਫੁੱਲ ਆ ਬਾਈ, ਸੂਈ ਸਵਾਈ ਆ, ਬੱਚਾ ਵੀ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ।
ਬੱਚੀ ਦਾ ਡਾਕਟਰ ਸਿਰਾ ਹੀ ਆ ਜਮਾ।
ਫੇਸ ਦੀ ਬਿਊਟੀ ਦੇਖੋ।
ਤੇ ਬਾਕੀ ਡਾਕਟਰ ਤੋਰਾ ਤਾਰਾ ਚੈੱਕ ਕਰਾਈ ਡਾਕਟਰ ਬੱਚੀ ਦਾ।
ਲੈ ਬਾਈ, ਤੋਰਾ ਚੈੱਕ ਕਰ ਲਓ, ਤੋਰਾ ਵੀ ਕਮਾਲ ਦਾ। ਅਡਰ ਦੇਖੋ ਕਿ ਨਹੀਂ ਬਾਈ?
ਅਡਰ ਦੇਖ ਲੈ ਡਾਕਟਰ, ਬਾਕੀ ਬਰੀਕੀਆਂ ਵਾਲੀਆਂ ਡਾਕਟਰ ਵੈੜ ਚ, ਐ ਨੀ ਕੋਈ ਮਟੈਟ ਜੀ ਹੈਗੀ ਜਮਾ।
ਸਹੀ ਗੱਲ ਆ ਬਾਈ।
ਪੂਰੀ ਡਾਕਟਰ ਬਰੀਕੀ ਚ ਹੈਗੀ। ਤੇ ਮੰਨ ਕੇ ਚੱਲ ਥਣਾਂ ਨੂੰ ਹੱਥ ਲਾਇਆ, ਪਸਮ ਵੀ ਆਈ ਵੈੜ।
ਸਹੀ ਗੱਲ ਆ ਬਾਈ।
ਤੇ ਸੀਲ ਠੰਡੀ ਡਾਕਟਰ ਇੰਨੀ ਕੁ ਹੈਗੀ, ਦੇਖੀ ਫੇਸ ਲੈ।
ਫੇਸ ਦੀ ਬਿਊਟੀ ਕਮਾਲ,
ਤੇ ਕੁਆਲਿਟੀ ਡਾਕਟਰ ਇੰਨੀ ਚੰਗੀ ਲੱਗੀ ਆ ਵੈੜ ਨੂੰ, ਮੈਂ ਇੱਥੇ ਹੀ ਬਹਿ ਜਾ ਥੱਲੇ ਡਾਕਟਰ ਵੈੜ ਦੇ, ਕਹਿਣਾ ਕਰਨਾ ਜਮੇ ਨਹੀਂ ਕੋਈ ਡਾਕਟਰ ਬੱਚੀ ਫੇਸ ਫੂਸ ਦਿਖਾਏ ਡਾਕਟਰ ਦੇ।
ਸਹੀ ਗੱਲ ਆ ਬਾਈ। ਟੋਆ ਟੂਆ ਬੋਦੀ ਸਹੀ ਗੱਲ ਆ ਬਾਈ, ਕੀ ਬਾਤ ਆ।
ਬੱਚੀਆਂ ਵਾਲਾ ਲੱਗਿਆ ਡਾਕਟਰ ਫੇਸ।
ਬਿਊਟੀ ਬਾਹਲੀ ਆ ਯਾਰ ਵੈੜ ਚ।
ਬਿਊਟੀ ਵਾਲੀ ਡਾਕਟਰ, ਬਾਕੀ ਬਰੀਕੀ ਚ ਹੈਗੀ। ਭਾਵੇਂ ਡਾਕਟਰ ਬੱਚੀ ਨੂੰ ਪਹਿਲਾ ਸੂਆ ਕਹਿ ਦੇ, ਪਹਿਲਾ ਸੂਆ ਕਹਿ ਕੇ ਵਿਕਣਾ ਬੱਚੀ ਨੇ।
ਸਹੀ ਗੱਲ ਆ ਬਾਈ।
ਹਾਂ ਡਾਕਟਰ, ਦੁੱਧ ਉਹ ਕਹਿੰਦੇ 22-23 ਕਿਲੋ ਪਹਿਲਣ ਦਾ ਪਾਇਆ ਵਾ ਹੈਗਾ, ਵੀ 25 ਕਿਲੋ ਦੁੱਧ ਪਾ ਦੂ। ਬਾਕੀ ਗਾਹਾਂ ਡਾਕਟਰ ਸੇਵਾ ਵਾਲਾ ਕਿੰਨਾ ਚਾਹੀਦਾ।
ਥਣ ਲੇਵਾ ਇੱਕ ਨੰਬਰ ਆ, ਬਰੀਡ ਇੱਕ ਨੰਬਰ ਆ, ਥਣ ਇੱਕ ਨੰਬਰ ਲੱਗਿਆ। ਚਵਾਈ ਕਿਵੇਂ ਆ?
ਚਵਾਈ ਤਾਂ ਡਾਕਟਰ ਇੰਨੀ ਚੰਗੀ ਲੱਗੀ ਹੈਗੀ, ਕੁੱਤੀਆਂ ਕਰਦੀ ਆ ਥੱਲੇ।
ਠੀਕ ਆ।
ਕੱਚੇ ਥਾਂ ਤੇ ਮਾਰਨੀਆਂ ਹੁਣ ਧਾਰਾਂ। ਤੇ ਭਾਵੇਂ ਡਾਕਟਰ ਬਹਿ ਭਾਵੇਂ ਆਈ ਜਾ, ਬੱਚੀ ਨੇ ਕੁਛ ਨਹੀਂ ਕਹਿਣਾ ਕਰਨਾ।
ਠੀਕ ਆ।
ਲੈ।
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਬਾਲਟੀ ਧਰ ਕੇ, ਕੋਈ ਚੱਕਰ ਹੀ ਨਹੀਂ। ਚੋਣ ਬੜਾ ਚੰਗਾ ਹੈ ਨਾ?
ਚੋਣ ਦਾ ਡਾਕਟਰ ਬੜਾ ਨਜਾਇਜ਼ ਚੰਗਾ ਲੱਗਿਆ ਵੈੜ ਨੂੰ। ਦੱਸ ਦੇ ਡਾਕਟਰ, ਦੇਖ ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਬਾਲਟੀ ਦੇ ਤਾਂ ਸਾਨੂੰ।
ਐ ਭੱਜੀ ਆਉਂਦੀ ਆ ਕਿ ਨਹੀਂ, ਖੜਕਾ ਸੁਣਦਾ ਚਵਾਈ ਦਾ ਤਾਂ। ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ।
ਕਿਉਂ?
ਕਿੱਥੇ ਪੈਰ ਧਰ ਲਿਆ, ਪੈਰ ਤਾਂ ਪੱਟਣਾ ਹੀ ਨਹੀਂ ਬੈੜ ਨੇ। ਡਾਕਟਰ ਭਲਾ ਭੁਲਾ ਲੈ ਗਈਆਂ।
ਸਹੀ ਗੱਲ ਆ।
ਇੰਨਾ ਹੀ ਥਣ ਹੋਰ ਮਾਰਨਾ ਬੈੜ ਨੇ।
ਸਹੀ ਗੱਲ ਆ ਬਈ।
ਹੱਥ ਲਾ ਤੇ ਡਾਕਟਰ ਚਵਾਈ ਬਾਅਦ ਦੇਖ ਲੈ, ਧਾਰ ਆਉਂਦੇ ਲੈ। ਡਾਕਟਰ ਥਣ ਕਿੰਨਾ ਚੰਗਾ ਕੱਢਿਆ ਵੱਛੀ ਨੇ। ਇਹ ਲੈ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕਿਆ ਬਾਤ।
ਤੇ ਡਾਕਟਰ ਲੈ ਧਾਰਾਂ ਕਿੰਨੀਆਂ ਕੁ ਮਾਰੀਆਂ, ਮਤਲਬ 2-2.5 ਕਿਲੋ ਦੁੱਧ ਹੋਊ ਘੱਟ ਤੋਂ ਘੱਟ।
ਬਾਈ।
ਅੱਧੀ ਬਾਲਟੀ ਹੋ ਗਈ ਡਾਕਟਰ।
ਬਾਕੀ ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਚੰਗੀ।
ਤੇ ਲੈ ਸੀਲ ਤਾਂ ਡਾਕਟਰ ਲੈ ਪਾ ਇਧਰ ਬਾਲਟੀ ਧਰ ਕੇ ਲੈ। ਐਂ ਬਹਿ ਪਾਵਾਂ।
ਕਹਿਣਾ ਕੁਛ ਨਹੀਂ ਹੈ ਨਾ।
ਜਮੇ ਹੀ ਕੁਛ ਕਹਿਣਾ ਡਾਕਟਰ, ਕਰਮ ਵਾਲੀ ਨੇ ਥਣ ਥੁਣ ਦਿਖਾਈ ਲੈ, ਦੇਖੀ ਪਾਸੇ ਨਾਲ ਥਣ ਲੈ।
ਸਹੀ ਗੱਲ ਆ ਬਾਈ।
ਕਿੰਨਾ ਚੰਗਾ ਕੱਢਿਆ। 2 ਮਿੰਟਾਂ ਡਾਕਟਰ ਦਾ ਚਵਾਈ ਕਰਕੇ ਉੱਠ ਖੜਿਆ ਕਰੂਗਾ।
ਸਹੀ ਗੱਲ।
ਹੁਣ ਮੰਨ ਕੇ ਚੱਲ ਆਪਾਂ ਕਿੰਨੀ ਕੁ ਇੱਕ ਦੋ ਅੱਧੇ ਮਿੰਟ ਡਾਕਟਰ ਚਵਾਈ ਕਰੇ, ਅੱਧੀ ਬਾਲਟੀ ਆ ਗਈ ਦੇਖ ਲੈ।
ਸਹੀ ਗੱਲ ਆ ਬਾਈ।
ਤੇ ਲੇਵਾ ਦਿਖਾਇਆ ਡਾਕਟਰ ਲੈ।
ਤੇ ਮੁੱਲ ਜਾਇਜ਼ ਹੀ ਹੋਊ?
ਮੁੱਲ ਤਾਂ ਡਾਕਟਰ ਬੜਾ ਨਜਾਇਜ਼ ਜਾਇਜ਼ ਹੋਊਗਾ ਇਹ ਤਾਂ।
ਓਕੇ ਬਾਈ।
ਮੰਨ ਕੇ ਚੱਲ ਦੇਖ ਲੈ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਲੇਵਾ
ਅੱਜ ਦੀ ਘੜੀ ਚ ਡਾਕਟਰ ਦੇਖ ਲੈ ਬੱਚਾ ਇੰਨਾ ਚੰਗਾ ਕਿੰਨੇ ਰੁਪਈਆਂ ਦਾ ਹੈਗਾ।
ਸਹੀ ਗੱਲ ਆ ਬਾਈ।
ਤੇ ਬੈੜ ਵੀ
ਵੱਛੀ ਵੀ ਮੰਨ ਕੇ ਚੱਲ ਅੱਜ ਬਹੁਤ ਰੁਪਈਆਂ ਦੀ ਆ ਯਾਰ।
ਫੁੱਲ ਰੁਪਈਆ ਡਾਕਟਰ, ਪਹਿਲੀ ਗੱਲ ਇੰਨਾ ਚੰਗਾ ਬੱਚਾ ਕੋਈ ਵੇਚਦਾ ਹੀ ਨਹੀਂਗਾ। ਤੇ ਬਾਕੀ ਬੈੜ ਦੀ ਲੇਵੇ ਦੀ ਕੁਆਲਿਟੀ ਤੇ ਡਾਕਟਰ ਦੇਖ ਲੈ ਢਿੱਲਾਂ ਹੋਰ ਪਾਈ ਚੋਏ ਤੋਂ। ਤੇ ਮੰਨ ਕੇ ਤੜਕੇ ਹੱਥ ਨੂੰ ਦੇਖੀ ਬੈੜ ਨੇ ਬਣਨਾ ਦੇਖੀ ਡਾਕਟਰ।
ਸਹੀ ਗੱਲ।
ਓਨੀ ਬੈੜ ਆ ਤੇ ਓਨਾ ਹੀ ਲੇਵਾ ਡਾਕਟਰ।
ਲੇਵਾ, ਸਹੀ।
ਦੇਖ ਲੈ ਇਧਰੋਂ ਵੱਛੀ ਦਾ ਖੜਨੀ ਖੁੜਨੀ।
ਬਹੁਤ ਚੰਗੀ ਆ, ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ। ਉਹਦੀ ਵਾਦੀ।
ਸਾਈਡਾਂ ਡਾਕਟਰ ਲੰਬੀ ਲੰਬੀ ਦਿਖਾ ਦੇ ਵੱਛੀ ਕਿੰਨੀ ਚੰਗੀ ਕੁਆਲਿਟੀ ਹੈਗੀ।
ਸਹੀ ਗੱਲ ਆ ਬਾਈ, ਕੁਆਲਿਟੀ ਇੱਕ ਨੰਬਰ ਆ, ਬਿਊਟੀ ਚੈੱਕ ਕਰੋ, ਲੇਵਾ ਲੂਵਾ ਦੇ ਕਿ ਨਹੀਂ।
ਲੰਬਾਈ ਲੰਬੂਈ ਦਿਖਾਏ ਡਾਕਟਰ ਵੱਛੀ ਦੀ। ਤੇ ਡਾਕਟਰ ਮੰਨ ਕੇ ਚੱਲ ਜੇ ਗੱਬਣ ਦੀ ਪਾਉਣੇ ਦੀ ਐ ਪਈ ਡਾਕਟਰ ਪੂਰੀ ਵਜਨ ਚ, ਕੇਰਾਂ ਦਾ ਪਸ਼ੂ ਸੂ ਕੇ ਕੋਕਾ ਸਿੱਟਦਾ ਹੈਗਾ, ਆਪਾਂ ਨੂੰ ਵੀ ਪਤਾ ਹੈਗਾ।
ਬਾਈ। ਅੱਗੇ 2 ਨੰਬਰ।
ਇਹ ਡਾਕਟਰ ਆ ਗਈ ਗਰਲੈਂਡੋ, ਗਰਮੀਆਂ ਦਾ ਤੋਹਫਾ।
ਸਹੀ ਆ ਬਾਈ।
ਤੇ ਰਾਤ ਹੀ ਇਹ ਸੂਈ ਆ, ਜੇਰ ਇਹਦੀ ਬੱਠਲ ਚ ਪਈ ਹੈਗੀ।
ਠੀਕ ਆ ਬਾਈ।
ਹਾਂ ਬਈ, ਤੇ ਕਹਿਣਾ ਕਰਨਾ ਡਾਕਟਰ ਜਮੇ ਨਹੀਂ ਕੁਛ ਬੈੜ ਨੇ।
ਠੀਕ ਆ।
ਤੇ ਸੀਲ ਠੰਡੀ ਦਿਖਾਏ ਡਾਕਟਰ ਲੈ। ਲੈ।
ਜਿਵੇਂ ਮਰਜ਼ੀ ਬਹਿ ਜਾ।
ਜਿਵੇਂ ਮਰਜ਼ੀ ਡਾਕਟਰ।
ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬਹਿ ਜਾ, ਠੰਡੀ।
ਭਾਵੇਂ ਪਿੱਛੇ ਦੀ ਬੈਠਾ ਰਹੇ ਡਾਕਟਰ, ਕੁਛ ਨਹੀਂ ਕਹਿਣਾ।
ਕਹਿਣਾ ਕੁਛ ਨਹੀਂ ਹੈ ਨਾ।
ਤੇ 19-20 ਕਿਲੋ ਡਾਕਟਰ ਪਹਿਲੇ ਸੂਏ ਦੁੱਧ ਪਾਇਆ ਵਾ।
ਠੀਕ ਆ।
ਬੱਚਾ ਇਹਨੇ ਵੱਛੀ ਦਿੱਤੀ ਹੈਗੀ।
ਵੱਛੀ ਬੜੀ ਚੰਗੀ ਆ ਨਾ।
ਇਹ ਤਾਂ ਡਾਕਟਰ ਇੱਕ ਨਾ ਇੱਕ ਫਰੀ ਵਾਲਾ ਕੰਮ ਹੀ ਹੈਗਾ।
ਸਹੀ ਗੱਲ ਆ ਬਈ, ਬੱਚਾ ਇਹਨੇ ਵੀ ਵੱਛੀ ਦੇਤੀ, ਵੱਛੀ ਬਹੁਤ ਚੰਗੀ ਆ ਬਈ, ਸੂਈ ਸਵਾਈ, ਬੱਚਾ ਚੈੱਕ ਕਰੋ ਲੈ।
ਵੱਛੀ ਦੇ ਡਾਕਟਰ ਆਪ ਵੀ ਗਰਲੈਂਡੋ ਚ ਹੀ ਹੈਗੀ, ਬੱਚਾ ਵੀ ਗਰਲੈਂਡੋ ਦਾ ਹੀ ਪਾਇਆ ਹੈਗਾ। ਤੇ ਦਿਖਾਇਆ ਡਾਕਟਰ ਨਾੜੂਆ ਜਮਾ ਅੱਲਾ ਦਾ। ਇਹ ਡਾਕਟਰ ਰਾਤ 3 ਕੁ ਵਜੇ ਸੂਈ ਸੀ, 5 ਕੁ ਵਜੇ ਸੂਈ ਆ ਤੜਕੇ।
ਠੀਕ ਆ ਬਾਈ।
ਬੱਚਾ ਦਿਖਾਇਆ ਡਾਕਟਰ, ਬਾਕੀ ਬੈੜ ਦਾ ਵਜਨ ਬੁਜਨ ਤੇ ਥਣ ਲੇਵਾ ਬੈੜ ਥੱਲੇ।
ਬਈ ਲੇਵਾ ਬੜਾ ਚੰਗਾ ਹਨਾ।
ਥਣ ਦੇਖ ਤੇ ਡਾਕਟਰ ਚਵਾਈ ਜੇ ਕੱਚੇ ਥਾਂ ਤੇ ਕਰਨੀ ਹੋਵੇ ਥੱਲੇ ਰੇਤਾ ਪੱਟੇ ਡਾਕਟਰ, ਇੰਨਾ ਚੰਗਾ
ਠੀਕ ਆ। ਠੰਡੀ ਬਾਹਲੀ ਆ ਯਾਰ ਹਨਾ।
ਬਾਹਲੀ ਨਹੀਂ ਐ ਡਾਕਟਰ, ਦੁੱਧ ਮੰਨ ਕੇ ਚੱਲ 20-22 ਕਿਲੋ ਹੀ ਪਾਤਾ, 2-2.5 ਲੱਖ ਰੁਪਇਆ ਲਾ ਦੀ ਮੱਝ ਤੇ, ਰੀਸ ਨਹੀਂ ਕਰਦੀ ਡਾਕਟਰ।
ਰੀਸ ਨਹੀਂ ਕਰਦੀ, ਕਿਉਂ ਨਾ ਗਰਮੀ ਮੰਨੇ ਫੈਂਟ ਫੁੱਲ ਆਊਗੀ, ਥਣ ਹੀ ਬੜਾ ਚੰਗਾ।
ਥਣ ਵੀ ਬੜਾ ਨਜਾਇਜ਼ ਚੰਗਾ ਲੱਗਿਆ ਦੇਖ ਡਾਕਟਰ।
ਨਾੜਾਂ ਨੂੜਾਂ ਦੇਖੀ ਲੈ, ਵੱਡੀ ਨਾੜ ਦੇਖ ਕਿੰਨੀ।
ਤੇ ਆਹ ਦੇਖ ਡਾਕਟਰ ਥੱਲੇ ਲੋਹ ਲਾਲ ਤੇ ਮਿਲਕ ਵੇਨਸ ਦੋ। ਡਾਕਟਰ 20 ਕਿਲੋ ਬੈੜ ਨੇ ਖੁੱਲਾ ਪਾਉਣਾ ਤੇ ਪਾਉਣਾ ਵੀ ਜਮਾ ਫੈਟ ਵਾਲਾ ਕਹਿਣਾ।
ਥਣ ਦੇਖੀ ਬੜਾ ਕਮਾਲ ਦਾ ਲੱਗਿਆ ਹਨਾ। ਚਵਾਈ ਚੋਈ ਕਿਵੇਂ ਆ?
ਚਵਾਈ ਦਾ ਡਾਕਟਰ ਤੈਨੂੰ ਕਰਕੇ ਤੇ ਦੱਸੂਗੀ ਚਵਾਈ ਤਾਂ।
ਦੇਖ ਲੈ, ਇੱਥੇ ਹੁਣੀ ਕਰਦੇ ਆ ਨਾਲੇ।
ਲੈ ਬਾਈ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਹੈ ਬਾਈ, ਬਾਹਲਾ ਚੰਗਾ ਚੋਣ ਆ ਯਾਰ, ਹਨਾ?
ਖੜਕਾ ਸੁਣ ਲਓ ਡਾਕਟਰ ਵੀਡੀਓ 'ਚ।
ਮੈਂ ਕਹਿੰਦਾ ਖੜਕਾ ਕੀ, ਆਪਣੀ ਆਵਾਜ਼ ਵੀ ਮਸਾਂ ਹੀ ਸੁਣਦੀ ਹੋਊ, ਇੰਨਾ ਖੜਕਾ ਹੁੰਦਾ ਇਹਦਾ। ਲੈ, ਮੈਂ ਕਹਿੰਦਾ
ਥੱਲੇ ਡਾਕਟਰ ਮੋੜ।
ਬਾਹਲਾ ਚੰਗਾ ਚੋਣ ਆ ਨਾ ਕਰਮ।
ਬਾਹਲਾ ਮੀਆ ਡਾਕਟਰ, ਦੇਖੀ ਲੈ।
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ ਕਹਿਣਾ।
ਪੰਪ ਹੀ ਆ ਡਾਕਟਰ, ਚਵਾਈ ਕਾਹਦੀ ਹੈਗੀ।
ਮੈਂ ਕਹਿੰਦਾ ਪੰਪ ਨਾਲੋਂ ਵੱਧ ਗਿਆ ਯਾਰ, ਇੰਨੀ ਪੋਲੀ ਚਵਾਈ ਬਹੁਤ ਘੱਟ ਮਿਲਦੀ ਆ।
ਡਾਕਟਰ ਨਾ ਬੱਚਾ ਛੱਡਿਆ ਗਿਆ, ਇਹ ਆਪਾਂ ਦੇ ਧਾਰਾਂ ਮਾਰ ਲਾਂਗੇ।
ਸਹੀ ਗੱਲ।
ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੀ।
ਕਿਆ
ਉਹ ਡਾਕਟਰ ਬਾਲਟੀ ਮਾਰਨੀ ਵੀ ਥੱਲੇ ਮਾੜਾ ਹੁੰਦਾ ਹੈਗਾ ਇਹਨੇ ਹੈਗੇ। ਡਾਕਟਰ ਚਵਾਈ ਥੱਲੇ ਕਰ ਕਿਸੇ ਦੇ ਡਾਕਟਰ ਕੱਚੇ ਥਾਂ ਤੇ ਕਰਨੀ ਚਵਾਈ ਬੈਠ ਦੀ।
ਸਹੀ ਗੱਲ ਆ ਬਾਈ।
ਦੱਸਣਾ ਡਾਕਟਰ ਦੇ ਥਣ ਪਾਸੋਂ ਦੇ ਕਿੰਨਾ ਚੰਗਾ ਕੱਢਿਆ।
ਕਿਆ ਬਾਤ ਆ ਬਾਈ।
ਤੇ ਪਿੱਛੋਂ ਲੇਵੇ ਦੀ ਫਿਟਿੰਗ ਡਾਕਟਰ ਦੇਖੀ ਲੈ।
ਕਿਆ ਬਾਤ ਆ, ਲੈ। ਐ ਫਾੜੀ ਵਾਲਾ ਆਰਡਰ ਹੈ।
ਤੇ ਡਾਕਟਰ ਤੜਕੇ 6-7 ਕਿਲੋ ਬੌਲੀ ਵੱਛੀ ਨੂੰ ਪਿਆ ਕੇ ਕੱਢਤੀ। ਬੈੱਡ ਤੋਂ ਬੈਠਿਆ ਨਹੀਂ ਜਾਂਦਾ, ਇੰਨਾ ਲੇਵਾਗਾ।
ਠੀਕ
ਆ ਇਹਨੇ ਢਿੱਲਾ ਢੁੱਲਾ ਪੰਗਾ ਨਾ, ਤੂੰ ਦੇਖੀ ਕਰ ਡਾਕਟਰ ਹੱਥ ਨੂੰ। ਲੇਵਾ ਡਾਕਟਰ 2-4 ਇੰਚੀ ਲੇਵਾ ਨੇ ਮਗਰ ਨੂੰ ਹੋਰ ਕੱਢਣਾ ਹੈਗਾ। ਤੇ ਬਾਕੀ ਡਾਕਟਰ ਵਜਨ ਵੈੜ ਦਾ ਐ ਪੇ ਡਾਕਟਰ ਸਲੀਨ ਵਰਗੀ। ਦੇਖਿਆ, ਮੰਨ ਕੇ ਚੱਲ ਸਲੀਨ ਵਰਗਾ ਪਿੰਡਾ ਜਮਾ ਵੈੜ ਦਾ।
ਸਹੀ ਗੱਲ ਆ ਬਈ।
ਪੂਰਾ ਵਜਨ ਹੈਗਾ।
ਬਾਕੀ ਠੰਡੀ ਵਾਲੀ ਆ ਨਾ।
ਠੰਡੀ ਦਾ ਡਾਕਟਰ ਲੈ ਮਗਰ ਦੀ ਬਹਿ ਜਾ ਲੈ।
ਲੈ, ਜਿਵੇਂ ਮਰਜ਼ੀ
ਇੱਧਰ ਦੀ ਬਹਿ ਕੇ ਡਾਕਟਰ ਲੈ, ਕੁਛ ਵੀ ਨਹੀਂ ਕਹਿਣਾ ਕਰਨਾ ਕਰਮ ਵਾਲੀ ਨੇ। ਤੇ ਪੂਰੀ ਚੰਗੀ ਆ ਡਾਕਟਰ, ਵਜਨ ਬੁਜਨ ਹੈ। ਤੇ ਬਾਕੀ ਡਾਕਟਰ ਬੈੜ ਦਾ ਤੋਰਾ ਤਾਰਾ ਤੇ ਲੇਵਾ ਦਿਖਾਈ ਡਾਕਟਰ ਬੈੜ ਥੱਲੇ।
ਸਹੀ ਗੱਲ ਆ ਬਾਈ, ਫੇਸ ਦੀ ਬਿਊਟੀ ਕਮਾਲ ਆ।
ਤੇ ਡਾਕਟਰ ਕਿਹਦੇ ਘਰੇ ਬਾਗੀ ਅਗਲਾ ਕੱਢਦਾ ਹੀ ਨਹੀਂ ਘਰੋਂ।
ਸਹੀ ਗੱਲ ਆ ਬਾਈ।
ਕਿੱਥੋਂ ਡਾਕਟਰ ਲਈ ਆ, ਉਹਨਾਂ ਨੇ ਬਾਹਰ ਬੂਰ ਜਾਣਾ ਸੀਗਾ।
ਠੀਕ ਆ।
ਤਾਂ ਹੀ ਵੇਚਤੀ ਉਹਨਾਂ ਨੇ ਵੀ, ਉਹ ਕਹਿੰਦੇ ਵੇਚਣ ਵਾਲੀ ਤਾਂ ਗਾਂ ਹੀ ਨਹੀਂ ਗੀ।
ਠੀਕ ਆ ਬਾਈ।
ਦੁੱਧ ਡਾਕਟਰ 20 ਕਿਲੋ ਪਾਤਾ, 2-2.5 ਲੱਖ ਵਾਲੀ ਮੱਝ ਨਹੀਂ ਰੀਸ ਕਰਦੀ, ਨਾ ਗਰਮੀ ਮੰਨਣਾ ਹੈਗਾ, ਭਾਵੇਂ ਵਿਹੜੇ 'ਚ ਬੰਨ ਕੇ ਚੋਈ ਜਾ ਇਹਨੂੰ।
ਸਹੀ ਆ ਬਾਈ। ਬਰੀਡ ਤਾਂ ਇੱਕ ਨੰਬਰ ਆ ਬਾਈ, ਕੱਦ, ਚਮਕ, ਫੇਸ ਫੂਸ, ਥਣ ਇੱਕ ਨੰਬਰ ਲੱਗਿਆ ਕਰਮਾਈ। ਬਰੀਡ ਵਾਲੀ ਆ ਕਿ ਨਹੀਂ?
ਬਰੀਡ ਵੀ ਬਾਹਲੀ ਆ ਤੇ ਡਾਕਟਰ ਬਾਕੀ ਫੇਸ ਫੂਸ ਵੈੜ ਦਾ ਤੇ ਮੰਨ ਕੇ ਚੱਲ ਬੱਚੇ ਦਾ ਕਰਦੀ ਹੈਗੀ ਤਾਜੀ ਸੂਈ ਕਰਕੇ।
ਦੁੱਧ ਵਾਲਾ ਪੀਸ ਆ, ਦੁੱਧ ਵਾਲਾ ਕਿ ਨਹੀਂ?
ਮੰਨ ਕੇ ਚੱਲ ਡਾਕਟਰ 20 ਕਿਲੋ ਦੁੱਧ ਗਰਮੀਆਂ 'ਚ ਨਜ਼ਾਰੇ ਲਿਆ ਦੂਗਾ। ਮੱਝ ਡਾਕਟਰ ਦਿੰਦੀ ਐ ਇੰਨਾ ਦੁੱਧ।
ਸਹੀ ਗੱਲ ਆ।
ਰਾਸੀ ਕਰਾਏ ਤੇ ਦੁੱਧ ਦੇਣਾ ਇੰਨਾ ਵੈੜ ਨੇ।
ਸਹੀ ਗੱਲ ਆ ਬਾਈ, ਬਾਕੀ ਫੈਟ ਵੀ ਯਾਰ ਫੁੱਲ ਆਊਗੀ।
ਫੈਟ ਵੀ ਫੁੱਲ ਡਾਕਟਰ, ਗਰਮੀ, ਫੇਸ ਫੂਸ ਦਿਖਾ ਦੇ ਆ, ਝਾਲਰ ਝੂਲਰ।
ਸਹੀ ਗੱਲ ਆ।
ਤੇ ਠੰਡੀ ਸੀਲ ਲੈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ। ਕਿਆ ਬਾਤ ਆ ਬਾਈ।
ਤੇ ਬਾਕੀ ਡਾਕਟਰ ਫੇਸ ਚਮਕ, ਬੱਚਾ ਵੱਛੀ ਆ ਗਈ, ਦੋ ਚੀਜ਼ਾਂ ਡਾਕਟਰ, ਇੱਕ ਨਹੀਂ ਗਈ।
ਸਹੀ ਗੱਲ ਆ ਬਾਈ।
ਬੜੀ ਨਜਾਇਜ਼ ਚੰਗੀ ਕੁਆਲਿਟੀ ਆ ਡਾਕਟਰ।
ਮੁੱਲ ਜਾਇਜ਼ ਹੋਊ ਬਾਈ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਠੀਕ ਆ।
ਮੰਨ ਕੇ ਚੱਲ ਪਹਿਲੀ ਵਾਰ ਡਾਕਟਰ ਇਹੋ ਜਿਹੀ ਬਰੀਡ ਠੰਡੀ ਸੀਲ ਮਿਲਦੀ ਨਹੀਂ ਵੈੜ।
ਮਿਲਦੀ ਬਾਈ।
ਤੇ ਓਨੀ ਵੈੜ ਆ ਤੇ ਓਨਾ ਹੀ ਲੇਵਾ ਹੈਗਾ।
ਨਹੀਂ ਲੇਵਾ ਬਾਈ।
ਲੈ ਪਿੱਛੋਂ ਅਡਰ ਦਿਖਾਏ ਡਾਕਟਰ।
ਪੂਰਾ ਫਾੜੀ ਵਾਲਾ ਅਡਰ ਹੈ ਕਿ ਨਹੀਂ?
ਬਾਹਲਾ ਨਜਾਇਜ਼ ਚੰਗਾ ਲੱਗਿਆ ਡਾਕਟਰ। ਸਿੱਧੇ ਪਾਸੇ ਤਾਂ ਕਰਮ ਵਾਲੀ ਨੇ ਬਹਾਉਣਾ ਹੀ ਬਹਾਉਣਾ ਹੈਗਾ, ਪੁੱਠੇ ਪਾਸੇ ਦੀ ਬਹਿ ਲੈ।
ਲੈ, ਕਹਿਣਾ ਕੁਛ।
ਤੇ ਪਿੱਛੋਂ ਲੇਵਾ ਦਿਖਾ ਦੇ ਲੈ।
ਕਿਆ?
ਦੇਖ ਲੈ।
ਠੰਡੀ ਵਾਲੀ ਹੈ ਯਾਰ।
ਠੰਡੀ ਵਾਲੇ ਡਾਕਟਰ, ਚਵਾਈ ਭਾਵੇਂ ਇੱਥੇ ਬਹਿ ਕੇ ਕਰ ਲੈ ਲੈ।
ਬੜਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ ਲੈ। ਬਾਈ ਕਹਿੰਦਾ ਜੀ ਕਰਦਾ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ ਕਹਿਣਾ।
ਸਿੱਧੇ ਪਾਸੇ ਡਾਕਟਰ ਬਹਾਉਣਾ ਹੀ ਬਹਾਉਣਾ, ਆਪਾਂ ਪੁੱਠੇ ਪਾਸੇ ਦੀ ਬਹਿ ਕੇ ਚੋ ਲਾ।
ਠੀਕ ਆ।
ਇੰਨੀ ਚੰਗੀ ਵੈੜ ਹੈਗੀ।
ਤੇ ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ, ਮੁੱਲ ਜਾਇਜ਼ ਹੋਊਗਾ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।